ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, good morning to all of you. ਇੱਧਰ ਮਨਰਾਜ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੇ happy Lohri to all of you.
Happy Lohri सबके लिए।
Happy Lohri ਤੇ ਮਕਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਜੀ ਮੁਬਾਰਕਾਂ।
और सबके लिए हैप्पी लोहड़ी।
ਤੇ ਸਾਰਿਆਂ ਨੂੰ ਹੈਪੀ ਲੋਹੜੀ ਸਾਡੇ ਸਾਰੇ ਪਰਿਵਾਰ ਵੱਲੋਂ। ਸਾਰੇ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀ ਕਲਾ 'ਚ ਰਹੋ। ਹਾਂਜੀ ਗਾਇਜ਼, ਅਸੀਂ ਹੁਣ ਆ ਗਏ ਹਾਂ ਆਪਣੇ ਪਿੰਡ ਵਾਲੇ ਘਰ ਤੇ ਪੌੜੀ ਤੇ ਮਨਰਾਜ ਖੜ੍ਹ ਕੇ ਦੇਖ ਰਹੀ ਹੈ, ਇੰਜੋਏ ਕਰ ਰਹੀ ਹੈ ਆਲਾ ਦੁਆਲਾ, ਪਤੰਗ ਚੜ੍ਹਦੇ ਪਏ ਸੀ। ਤੇ ਹਾਂਜੀ, ਅਸੀਂ ਘਰੇ ਸਫਾਈਆਂ ਸਫੂਈਆਂ ਕਰਕੇ ਤੇ ਹੁਣ ਅਸੀਂ ਆ ਗਏ ਗੁਰਦੁਆਰਾ ਸਾਹਿਬ ਜੰਡੂ ਸਿੰਘੇ, ਜਿਹੜਾ ਕਿ ਛੇਵੇਂ ਪਾਤਸ਼ਾਹੀ ਦਾ ਪੰਜ ਤੀਰਥੀ ਸਾਹਿਬ ਗੁਰਦੁਆਰਾ ਸਾਹਿਬ ਆ ਤੇ ਛੇਵੇਂ ਪਾਤਸ਼ਾਹੀ ਜੀ ਦਾ ਪਾਵਨ ਛੋਹ ਸਥਾਨ ਆ ਇਹ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਤੇ ਅਸੀਂ ਵੀ ਕਰਾਂਗੇ ਦਰਸ਼ਨ ਤੇ ਤੁਸੀਂ ਵੀ ਕਰੋ ਦਰਸ਼ਨ। ਤੇ ਜਦੋਂ ਮੈਂ ਐਂਟਰੈਂਸ ਤੇ ਦੇਖਿਆ ਤੇ ਉੱਥੇ ਫਲਾਵਰ ਮੈਨੂੰ ਇੰਨੇ ਵਧੀਆ ਲੱਗੇ ਨਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਤੇ ਮੈਂ ਕੈਪਚਰ ਕਰ ਲਏ ਆਪਣੀ ਵੀਡੀਓ ਦੇ ਵਿੱਚ। ਮੈਂ ਕਿਹਾ ਵਧੀਆ ਲੱਗਦੇ ਆ, ਮੈਂ ਤੁਹਾਨੂੰ ਵੀ ਦਿਖਾਉਂਗੀ। ਬਹੁਤ ਸੋਹਣੇ ਸੋਹਣੇ ਆ ਇਹ, ਵਿੰਟਰ ਫਲਾਵਰਸ ਆ ਇਹ। ਚਲੋ ਜੀ, ਹੁਣ ਆਪਾਂ ਦਰਸ਼ਨ ਕਰਦੇ ਆਂ। ਗਾਇਜ਼, ਤੇ ਆਪਾਂ ਹੁਣ ਪਿੰਡੋਂ ਆ ਕੇ ਤੇ ਘਰ ਸਫਾਈਆਂ ਸਫੂਈਆਂ ਕਰਕੇ ਆਏ ਆ ਸਰਦਾਰ ਜੀ। ਤੇ ਹੈਲੋ। ਹੈਲੋ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ, ਹੁਣ ਆਪਾਂ ਚੱਲੇ ਘਰ ਨੂੰ, ਭੁੱਖ ਲੱਗੀ ਹੋਈ ਆ ਤੇ ਹੁਣ ਆਪਾਂ ਦੇਖਦੇ ਆ ਹੁਣ ਆਪਾਂ ਕੀ ਖਾਣਾ ਆ ਜਾ ਕੇ।
ਸੋਚਦੇ ਆ, ਭੁੱਖ ਤਾਂ ਲੱਗੀ ਹੋਈ।
ਭੁੱਖ ਲੱਗੀ ਹੋਈ ਆ। ਤੇ ਹਾਂਜੀ ਗਾਇਜ਼, ਹੁਣ ਆਪਾਂ ਪਹੁੰਚ ਗਏ ਆ ਘਰ ਤੇ ਆਪਾਂ ਹਲਕਾ ਫੁਲਕਾ ਕੁਝ ਖਾ ਲਿਆ ਹੈ ਤੇ ਨਾਲ ਪੀ ਲਈ ਆ ਕੌਫੀ। ਤੇ ਬਸ ਤੁਸੀਂ ਦੱਸੋ ਕਿੱਦਾਂ ਤੁਸੀਂ ਸਾਰੇ ਜਣੇ ਲੋਹੜੀ ਸੈਲੀਬ੍ਰੇਟ ਕਰ ਰਹੇ ਆ। ਤੇ ਇੱਧਰ ਸਾਡੀ ਦੇਖੋ, ਮਿਲੋ ਮਨਰਾਜ ਨੂੰ, ਮਨਰਾਜ ਖਾ ਰਹੀ ਹੈ ਚਾਕਲੇਟ। ਮਨਰਾਜ ਘੁੰਮੀ ਘੁੰਮੀ ਕਰਕੇ ਆਈ ਹੈ। ਗਾਇਜ਼, ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਕਿੱਦਾਂ ਕਿੱਦਾਂ ਲੋਹੜੀ ਸੈਲੀਬ੍ਰੇਟ ਕੀਤੀ ਜੀ। ਫਰੈਂਡਸ, ਤੇ ਮੈਂ ਬਣਾਇਆ ਮਟਰ ਪਨੀਰ ਤੇ ਅੱਜ ਅਸੀਂ ਡਿਨਰ ਦੇ ਵਿੱਚ ਮਟਰ ਪਨੀਰ ਖਾਵਾਂਗੇ। ਆਜੋ ਗਾਇਜ਼, ਤੁਸੀਂ ਵੀ ਖਾ ਲਓ ਮਟਰ ਪਨੀਰ। ਹਾਂਜੀ ਗਾਇਜ਼, ਤੇ ਮੈਂ ਹੁਣ ਬਣਾਇਆ ਡਿਨਰ ਦੇ ਵਿੱਚ ਮਟਰ ਪਨੀਰ ਬਣਾਇਆ ਤੇ ਗਾਇਜ਼, ਕਮੈਂਟ ਕਰਕੇ ਦੱਸੋ ਕਿਹਦਾ ਕਿਹਦਾ ਫੇਵਰੇਟ ਹੈ ਮਟਰ ਪਨੀਰ ਤੇ ਕਿੱਦਾਂ ਦੀ ਵੀਡੀਓ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ। ਜੇ ਮੇਰੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਨਰਾਜ, ਹੈਲੋ।
ਹੈਲੋ।
ਹੈਲੋ। ਚਲੋ ਬਾਏ ਕਰ ਦੋ ਫਿਰ ਆਰਾਮ ਨਾਲ। Bye guys.
Bye guys.
Take care.
Take care, bye.
मिलते हैं नेक्स्ट वीडियो में।
नेक्स्ट वीडियो में मिलते हैं, बाय बाय।
ਬਾਏ ਬਾਏ। ਤੇ ਹਾਂਜੀ ਗਾਇਜ਼, ਤੇ ਮਿਲਦੇ ਹਾਂ ਜੀ ਆਪਣੀ ਇੱਕ ਹੋਰ ਨੈਕਸਟ ਵੀਡੀਓ ਨਾਲ। ਤੇ ਸੋਹਣਾ ਜਿਹਾ ਕਰ ਦਿਓ ਕਮੈਂਟ ਕਿੱਦਾਂ ਦੀ ਵੀਡੀਓ ਲੱਗੀ। ਤੇ ਚਲੋ ਜੀ।
सब्सक्राइब भी और लाइक भी कर देना।
ਓ ਵਾਹ।
सब्सक्राइब भी।
ਮਨਰਾਜ ਕਹਿੰਦੀ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ, ਔਰ ਕਮੈਂਟ ਵੀ ਸੋਹਣਾ ਜਿਹਾ। ਤੇ ਮਿਲਦੇ ਹਾਂ ਜੀ ਆਪਣੀ ਇੱਕ ਹੋਰ next video. So till then, take care, bye bye, ਸਤਿ ਸ਼੍ਰੀ ਅਕਾਲ ਜੀ।
ਦੋ।
<laughs>